ਮੈਂ ਰਣਜੀਤ ਖਾਨ ਮੱਟ ਬਹੁਤ ਦਿਲੋਂ ਮਾਫੀ ਮੰਗਦਾ, ਬਹੁਤ ਵੱਡੀ ਭੁੱਲ ਹੋ ਗਈ ਮੈਥੋਂ ਜੀ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗਦਾ, ਮੈਂ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੋਂ ਮਾਫੀ ਮੰਗਦਾ, ਮੈਂ ਇੱਥੋਂ ਦੀ ਕੱਲੀ ਕੱਲੀ ਇੱਟ ਤੋਂ ਮਾਫੀ ਮੰਗਦਾ। ਮੈਂ ਬਾਬਾ ਜੀ ਅਮਰਜੀਤ ਸਿੰਘ ਸਿੰਘ ਜੀ ਅਹ ਦਮਦਮੀ ਟਕਸਾਲ ਵਾਲਿਆਂ ਤੋਂ ਮਾਫੀ ਮੰਗਦਾ, ਖਾਲਸਾ ਜੀ ਤੋਂ, ਖਾਲਸਾ ਪੰਥ ਕੋਲੋਂ, ਪੂਰੇ ਸਮੁੱਚੀ ਸਿੱਖ ਕੌਮ ਤੋਂ।
ਖਾਲਸਾ ਪੰਥ ਕੋਲ ਕੰਨ ਕੰਨ ਫੜ ਕੇ ਦੋ ਤਿੰਨ ਵਾਰ ਬੈਠੇ,
ਕੰਨ ਫੜ ਕੇ, ਹੱਥ ਜੋੜ ਕੇ
ਕੰਨ ਫੜ ਕੇ ਦੋ ਵਾਰ ਬੈਠੇ।
ਬਾਬਾ ਗੁਰਤੇਜ ਸਿੰਘ ਜੀ ਖੜਿਆਲ ਵਾਲੇ, ਬਾਬਾ ਸ਼ੇਰ ਸਿੰਘ ਜੀ ਨਾਨਕਸਰ ਸੁਨਾਮ ਵਾਲੇ, ਮੈਂ ਸਾਰਿਆਂ ਤੋਂ, ਸਾਰੀ ਸਮੁੱਚੀ ਸੰਗਤ ਤੋਂ, ਖਾਲਸਾ ਪੰਥ ਹੋ ਗਿਆ, ਅਹ ਮੋਹਨਜੀਤ ਹੋ ਗਿਆ ਤੇ ਹਾਂਜੀ, ਮੈਂ ਸਾਰਾ ਤੋਂ ਜੀ, ਮੈਂ ਕੱਲੇ ਕੱਲੇ ਬੱਚੇ ਤੋਂ ਹੀ ਮੰਗਦਾ ਜੀ ਮਾਫੀ।
ਬਸ ਖਾਲਸਾ ਪੰਥ ਦੇ ਕੋਲ ਆ ਗਿਆ ਸਾਰਾ ਕੁਝ ਆ ਗਿਆ, ਇੱਕੋ ਹੀ ਹੈ ਬਸ ਸਾਰਾ, ਕਿਸੇ ਦਾ ਨਾਮ ਲੈਣਾ ਨਹੀਂ ਨਹੀਂ, ਬਸ ਖਾਲਸਾ ਪੰਥ ਕੋਲੋਂ।
ਮੈਨੂੰ ਮਾਫ ਕਰਿਓ ਤੁਸੀਂ, ਬਖਸ਼ਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਸੰਗਤ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਕਿ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੁਝ ਗਲਤ ਪਾਇਆ ਸੀ। ਕੱਲ ਜਥਾ ਸੰਗਤ ਇਹਦੇ ਕੋਲ ਘਰੇ ਪਹੁੰਚੇ ਸੀ, ਇਹ ਘਰ ਨਹੀਂ ਮਿਲਿਆ, ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀਆਂ ਨੇ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਸਥਾਨ ਤੇ ਆਵਾਂਗੇ। ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰਮਤਿ ਵਿਦਿਆਲਾ ਦਮਦਮੀ ਟਕਸਾਲ ਕਣਕਵਾਲ ਭੰਗੂਆਂ, ਇਹ ਇੱਥੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕਰਕੇ ਪਹੁੰਚਿਆ ਸੀ। ਖਾਲਸਾ ਪੰਥ ਕੋਲ ਮਾਫੀ ਮੰਗਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ। ਨੱਕ ਰਗੜ ਕਰਕੇ, ਕੰਨ ਫੜ ਕਰਕੇ ਅੱਗੇ ਤੋਂ ਆਉਣ ਵਾਲੇ ਭਵਿੱਖ ਦੇ ਵੀ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਗਲਤੀ ਨਹੀਂ ਕਰੇਗਾ। ਜੇ ਗਲਤੀ ਕਰੇਗਾ, ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ। ਸਾਰਾ ਖਾਲਸਾ ਪੰਥ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸੀ ਆ ਵੀ ਬਈ ਹਨਾ, ਇਹਨੇ ਮਾਫੀ ਆਪਦੀ ਮੰਗੀ ਆ, ਖਾਲਸਾ ਪੰਥ ਤੋਂ ਮੰਗੀ ਆ, ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਟ ਨੇ। ਤੇ ਇਦੂੰ ਬਾਅਦ ਇਹਨੇ ਜ਼ਿੰਮੇਵਾਰੀ ਲੈਤੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ। ਤੇ ਇੱਕ ਅਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਜਾਂ ਇੱਕ ਫੇਕ ਕੋਈ ਫੋਟੋ ਫੋਟੋ ਨਾ ਪਾਇਓ।
ਉਹਦਾ ਅਸਮਾਨ ਨਾ ਪੜੋ।
ਇਹ ਜਦੋਂ ਖਾਲਸੇ ਗੁਰੂ ਗ੍ਰੰਥ ਸਾਹਿਬ ਲਈ ਵੀ ਨਤਮਸਤਕ ਹੋ ਗਿਆ, ਇਹਦੇ ਨਾਲੋਂ ਵੱਡੀ ਕੋਈ ਜਗ੍ਹਾ ਨਹੀਂ ਹੈ ਨਾ। ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ। ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲੋਂ ਉੱਪਰ ਕੁਛ ਹੈ ਨਹੀਂਗਾ। ਤੇ ਇੰਨੀ ਬੇਨਤੀ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਉਹ ਤਾਂ ਬਸ।
ਮੈਂ ਰਣਜੀਤ ਖਾਨ ਮੱਟ ਬਹੁਤ ਦਿਲੋਂ ਮਾਫੀ ਮੰਗਦਾ, ਬਹੁਤ ਵੱਡੀ ਭੁੱਲ ਹੋ ਗਈ ਮੈਥੋਂ ਜੀ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗਦਾ, ਮੈਂ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੋਂ ਮਾਫੀ ਮੰਗਦਾ, ਮੈਂ ਇੱਥੋਂ ਦੀ ਕੱਲੀ ਕੱਲੀ ਇੱਟ ਤੋਂ ਮਾਫੀ ਮੰਗਦਾ। ਮੈਂ ਬਾਬਾ ਜੀ ਅਮਰਜੀਤ ਸਿੰਘ ਸਿੰਘ ਜੀ ਅਹ ਦਮਦਮੀ ਟਕਸਾਲ ਵਾਲਿਆਂ ਤੋਂ ਮਾਫੀ ਮੰਗਦਾ, ਖਾਲਸਾ ਜੀ ਤੋਂ, ਖਾਲਸਾ ਪੰਥ ਕੋਲੋਂ, ਪੂਰੇ ਸਮੁੱਚੀ ਸਿੱਖ ਕੌਮ ਤੋਂ।
ਖਾਲਸਾ ਪੰਥ ਕੋਲ ਕੰਨ ਕੰਨ ਫੜ ਕੇ ਦੋ ਤਿੰਨ ਵਾਰ ਬੈਠੇ,
ਕੰਨ ਫੜ ਕੇ, ਹੱਥ ਜੋੜ ਕੇ
ਕੰਨ ਫੜ ਕੇ ਦੋ ਵਾਰ ਬੈਠੇ।
ਬਾਬਾ ਗੁਰਤੇਜ ਸਿੰਘ ਜੀ ਖੜਿਆਲ ਵਾਲੇ, ਬਾਬਾ ਸ਼ੇਰ ਸਿੰਘ ਜੀ ਨਾਨਕਸਰ ਸੁਨਾਮ ਵਾਲੇ, ਮੈਂ ਸਾਰਿਆਂ ਤੋਂ, ਸਾਰੀ ਸਮੁੱਚੀ ਸੰਗਤ ਤੋਂ, ਖਾਲਸਾ ਪੰਥ ਹੋ ਗਿਆ, ਅਹ ਮੋਹਨਜੀਤ ਹੋ ਗਿਆ ਤੇ ਹਾਂਜੀ, ਮੈਂ ਸਾਰਾ ਤੋਂ ਜੀ, ਮੈਂ ਕੱਲੇ ਕੱਲੇ ਬੱਚੇ ਤੋਂ ਹੀ ਮੰਗਦਾ ਜੀ ਮਾਫੀ।
ਬਸ ਖਾਲਸਾ ਪੰਥ ਤੋਂ ਕੋਲ ਆ ਗਿਆ ਸਾਰਾ ਕੁਝ ਆ ਗਿਆ, ਇੱਕੋ ਹੀ ਬਸ ਸਾਰਾ, ਕਿਸੇ ਦਾ ਨਾਮ ਲੈਣ ਦੀ ਜ਼ਰੂਰਤ ਨਹੀਂ। ਨਹੀਂ, ਬਸ ਖਾਲਸਾ ਪੰਥ ਕੋਲੋਂ।
ਮੈਨੂੰ ਮਾਫ ਕਰਿਓ ਤੁਸੀਂ, ਬਖਸ਼ਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਸੰਗਤ ਦੇ ਵਿੱਚ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਕਿ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੁਝ ਗਲਤ ਪਾਇਆ ਸੀ। ਕੱਲ ਜਥਾ ਸੰਗਤ ਇਹਦੇ ਕੋਲ ਘਰੇ ਪਹੁੰਚੇ ਸੀ, ਇਹ ਘਰ ਨਹੀਂ ਮਿਲਿਆ, ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀਆਂ ਨੇ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਸਥਾਨ ਤੇ ਆਵਾਂਗੇ। ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰਮਤਿ ਵਿਦਿਆਲਾ ਦਮਦਮੀ ਟਕਸਾਲ ਕਣਕਵਾਲ ਭੰਗੂਆਂ, ਇਹ ਇੱਥੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕਰਕੇ ਪਹੁੰਚਿਆ ਸੀ। ਖਾਲਸਾ ਪੰਥ ਕੋਲ ਮਾਫੀ ਮੰਗਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ, ਨੱਕ ਰਗੜ ਕਰਕੇ, ਕੰਨ ਫੜ ਕਰਕੇ। ਅੱਗੇ ਤੋਂ ਆਉਣ ਵਾਲੇ ਭਵਿੱਖ ਦੇ ਵੀ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਗਲਤੀ ਨਹੀਂ ਕਰੇਗਾ। ਜੇ ਗਲਤੀ ਕਰੇਗਾ, ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ। ਸਾਰਾ ਖਾਲਸਾ ਪੰਥ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸੀ ਆ ਵੀ ਬਈ ਹਨਾ, ਇਹਨੇ ਮਾਫੀ ਆਪਦੀ ਮੰਗੀ ਆ, ਖਾਲਸਾ ਪੰਥ ਤੋਂ ਮੰਗੀ ਆ, ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਟ ਨੇ, ਤੇ ਇਦੋਂ ਬਾਅਦ ਇਹਨੇ ਜ਼ਿੰਮੇਵਾਰੀ ਲੈਤੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ। ਤੇ ਇੱਕ ਅਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਜਾਂ ਇੱਕ ਫੇਕ ਕੋਈ ਫੋਟੋ ਫੋਟੋ ਨਾ ਪਾਇਓ।
ਉਹਦਾ ਅਸਮਾਨ ਨਾ ਪਾਓ।
ਇਹ ਜਦੋਂ ਖਾਲਸੇ ਗੁਰੂ ਗ੍ਰੰਥ ਸਾਹਿਬ ਲਈ ਵੀ ਨਤਮਸਤਕ ਹੋ ਗਿਆ, ਇਹਦੇ ਨਾਲੋਂ ਵੱਡੀ ਕੋਈ ਜਗ੍ਹਾ ਨਹੀਂ ਹੈ ਨਾ। ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ। ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲੋਂ ਉੱਪਰ ਕੁਛ ਹੈ ਨਹੀਂਗਾ। ਤੇ ਇੰਨੀ ਬੇਨਤੀ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਉਹ ਤਾਂ ਬਸ।